ਜਿਹੜੇ ਆ ਸਾਹਮਣੇ ਵਾਲੇ ਪਹਾੜ ਦਿਖਦੇ ਨੇ ਨਾ, ਥੱਲੋਂ ਹੀ ਜਾਂਦੀ ਹੈ ਐਲ ਓ ਸੀ। ਇਹਨਾਂ ਪਹਾੜਾਂ ਦੇ ਇੱਕ ਪਾਸੇ ਇੰਡੀਆ ਰਹਿ ਜਾਂਦਾ ਹੈਗਾ ਤੇ ਦੂਸਰੇ ਪਾਸੇ ਪਾਕਿਸਤਾਨ ਹੈਗਾ।
दो तीन आदमी मर भी गए उनका फायर से।
अच्छा। ਅੱਛਾ।
और फायर आ गई उनको।
पाकिस्तान का?
हाँ, पाकिस्तान।
कितने दूर बॉर्डर है इंडिया का? कितने मिनट लगेंगे?
दो तीन मिनट लगे।
दो तीन मिनट। ਬਾਈ ਦਾ ਘਰ ਦੇਖੋ, ਜਮਾ ਬਾਰਡਰ ਤੇ ਪਾਈ ਬੈਠਾ। ਲਾਸਟ गाँव है मेरे, ਲਾਸਟ घर है आपका ਇੰਡੀਆ का, है ना? Ripandeep, R I P A N T W P Singh, ਹਾਂ, ਰਿਪਨਦੀਪ ਸਿੰਘ।
ਹੁਣ ਪਤਾ ਨਹੀਂ ਜਾਣ ਦੇਣਗੇ, ਪਤਾ ਨਹੀਂ ਨਹੀਂ ਜਾਣ ਦੇਣਗੇ।
ਸਵਾਗਤ ਹੈ ਜੀ ਨਵੇਂ ਵਲੌਗ 'ਚ ਇੱਕ ਵਾਰ ਫੇਰ ਤੁਹਾਡਾ ਐਲ ਓ ਸੀ ਦੇ ਨੇੜਿਓਂ, ਤੇ ਆਪਾਂ ਘੁੰਮ ਰਹੇ ਹਾਂ ਕਸ਼ਮੀਰ, ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਉਣੀਆਂ ਐਲ ਓ ਸੀ ਦੇ ਨੇੜੇ ਦੀਆਂ ਚੋਟੀਆਂ। ਤੇ ਤੁਹਾਨੂੰ ਪਹਿਲਾਂ ਮੈਂ ਨਕਸ਼ਾ ਸਮਝਾਦਾ ਥੋੜਾ ਜਿਹਾ। ਇਹ ਜਾਂਦੀ ਹੈ L O C, line of control, ਤੇ ਇਹ ਪਾਕਿਸਤਾਨ ਦੀਆਂ ਚੈੱਕ ਪੋਸਟ ਹੈ ਤਿੰਨ, ਤੇ ਆ ਇੰਡੀਅਨ ਆਰਮੀ ਦੀਆਂ ਚੈੱਕ ਪੋਸਟ ਹੈ, ਤੇ ਆ ਥੱਲੇ ਸਾਰੀ ਗੁਰੇਜ਼ ਵੈਲੀ ਹੈਗੀ ਜਿੰਨੀ ਤੁਹਾਨੂੰ ਦਿਖ ਰਹੀ ਹੈ। ਤੇ ਇਹ ਓਰੀਜਨਲ 'ਚ ਜੇ ਤੁਸੀਂ ਦੇਖਣਾ ਐਵੇਂ ਦਾ ਨਜ਼ਾਰਾ। ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਉਹ ਸੀਗਾ ਮੈਪ, ਮਤਲਬ ਨਕਸ਼ੇ ਤੇ ਸਾਰਾ। ਹੁਣ ਤੁਹਾਨੂੰ ਓਰੀਜਨਲ 'ਚ ਦਿਖਾਉਣਾ, ਉਹ ਸਾਹਮਣੇ ਵਾਲਾ ਪਾਕਿਸਤਾਨ ਦਾ ਵਿੱਚ ਪਹਾੜ ਹੈ, ਉੱਥੇ ਚੈੱਕ ਪੋਸਟ ਉੱਪਰ ਜਿਹੜੀ ਬਣੀ ਹੋਈ ਨਾ ਪਾਕਿਸਤਾਨ ਦੀ ਹੈ, ਇੱਧਰ ਇੰਡੀਆ ਦੀ ਚੈੱਕ ਪੋਸਟ ਹੈ ਇੱਥੇ। ਤੇ ਸਾਰੀ ਗੁਰੇਜ਼ ਵੈਲੀ ਹੈ ਜਿੰਨੀ ਤੁਸੀਂ ਦੇਖ ਰਹੇ ਹੋ। ਤੇ ਇਹ ਮਤਲਬ ਆਪਣੇ ਪੰਜਾਬ ਵਾਂਗੂ ਬਾਰਡਰ ਨਹੀਂ ਹੈਗਾ, ਇੱਥੇ ਵੀ ਤਾਰਾਂ ਲੱਗੀਆਂ ਹੋਈਆਂ ਨੇ, ਇੱਥੇ ਚੈੱਕ ਪੋਸਟਾਂ ਨੇ ਵੀ ਆਹ ਪਹਾੜ ਤੇਰਾ, ਆਹ ਮੇਰਾ, ਠੀਕ ਹੈ। ਉੱਪਰ ਚੌਂਕੀਆਂ ਬਣੀਆਂ ਹੋਈਆਂ ਨੇਗੀਆਂ। ਇਧਰਲੇ ਪਾਸੇ ਹੈਗਾ ਡਾਵਰ ਪਿੰਡ। ਅੱਜ ਦਾ ਵਲੌਗ ਹੋਊਗਾ ਜਿਹੜਾ ਉਹ ਆਪਾਂ ਸਪੈਸ਼ਲੀ ਜਾਣਾਗਾ ਇਸ ਪਹਾੜ ਦੇ ਪਿਛਲੇ ਪਾਸੇ, ਤੇ ਰਸਤਾ ਇਹਨੂੰ ਜਾਊਗਾ ਇੱਥੋਂ ਦੀ ਸਾਹਮਣੇ ਵਾਲੇ ਉਹ ਜਿਹੜਾ ਉਹ ਦਰਿਆ ਜਾਂਦਾ ਕਿਸ਼ਨ ਗੰਗਾ, ਉਹਦੇ ਆਪਾਂ ਉਧਰਲੇ ਪਾਸੇ ਦੀ ਜਾਣਾ। ਇਹ ਆ ਗਈ ਡਾਵਰ ਸ਼ਹਿਰ ਦੀ ਮਾਰਕੀਟ। ਡਾਵਰ ਗੁਰੇਜ਼ ਵੈਲੀ ਚ ਇੱਕ ਨਿੱਕਾ ਜਿਹਾ ਟਾਊਨ ਹੈਗਾ ਤੇ ਛੋਟੀ ਜਿਹੀ ਇੱਥੋਂ ਦੀ ਆਬਾਦੀ ਹੈ, ਪਿੰਡ ਹੈ ਨਾਲ ਛੋਟਾ ਜਿਹਾ ਸ਼ਹਿਰ ਹੈ। ਸਰਦੀਆਂ 'ਚ ਨਾ ਇਹ ਸ਼ਹਿਰ ਪੂਰਾ ਬਰਫ਼ ਨਾਲ ਢੱਕ ਜਾਂਦਾ ਹੈਗਾ, ਮਤਲਬ ਕੱਟ ਆਫ ਵੀ ਹੋ ਜਾਂਦਾ, ਸੜਕ ਰਾਹੀਂ ਤੁਸੀਂ ਇੱਥੇ ਤੱਕ ਨਹੀਂ ਆ ਸਕਦੇ, ਕਿਉਂਕਿ ਨਾ ਇਹ ਇਲਾਕੇ ਵੱਲ ਆਉਣ ਲਈ ਇੱਕ ਵੱਡਾ ਉੱਚਾ ਪਾਸ ਕ੍ਰਾਸ ਕਰਕੇ ਆਉਣਾ ਪੈਂਦਾ ਹੈਗਾ, ਉਹ ਹੈਗਾ ਰਾਜਦਾਨ ਪਾਸ। ਤੇ ਸਰਦੀਆਂ 'ਚ ਉਹਦੇ ਤੇ ਬਹੁਤ ਜ਼ਿਆਦਾ ਬਰਫ਼ ਪੈ ਜਾਂਦੀ, ਮਤਲਬ ਪੰਦਰਾਂ ਵੀਹ ਵੀਹ ਫੁੱਟ ਬਰਫ਼ ਨਾਲ ਭਰ ਜਾਂਦਾ ਉਹ, ਤਾਂ ਕਰਕੇ ਸਾਰਾ ਰੋਡ ਬਲੌਕ ਹੋ ਜਾਂਦਾ ਹੈਗਾ ਤੇ ਇਧਰਲੇ ਕਿਸੇ ਪਿੰਡ ਸ਼ਹਿਰ 'ਚ ਨਹੀਂ ਆਇਆ ਜਾ ਸਕਦਾ। ਪਿਛਲੇ ਜਿੰਨੇ ਵੀ ਤੁਸੀਂ ਵਲੌਗ ਦੇਖੇ ਆ ਨਾ, ਜਿੰਨੇ ਆਪਾਂ ਬਾਰਡਰ ਦੇ ਨੇੜਲੇ ਆਲੇ ਦੁਆਲੇ ਦੇ ਪਿੰਡ ਦੇਖੇ ਆ, ਤੇ ਉਹਨਾਂ ਸਾਰਿਆਂ ਨੂੰ ਇਹ ਮੇਨ ਸ਼ਹਿਰ ਪੈਂਦਾ ਹੈਗਾ, ਗੁਰੇਜ਼ ਵੈਲੀ ਨੂੰ ਤੇ ਤਲੇਲ ਵੈਲੀ ਨੂੰ ਜਿਹੜਾ ਵੱਡਾ ਸ਼ਹਿਰ ਹੈ, ਇਹਦਾ ਨਾਮ ਹੈਗਾ ਡਾਵਰ। ਰੁੱਤ ਵੀ ਨਾ ਯਾਰ ਇੱਥੋਂ ਦੀ ਦੇਖਣ ਵਾਲੀ ਹੈ, ਕਿਉਂਕਿ ਪੱਤੇ ਝੜ ਰਹੇ ਆ, ਜਿਵੇਂ ਫਾਲ ਦਾ ਟਾਈਮ ਆ ਗਿਆ ਹਨਾ। ਆਪਣੇ ਦਾ ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਕਸ਼ਮੀਰ 'ਚ ਹੁਣੇ ਤੋਂ ਚੱਲ ਪਿਆ ਇਹ, ਆਪਣੇ ਦਾ ਹਜੇ ਲੇਟ ਆਉਣਾ ਹੈਗਾ।
ਪਰ ਕਸ਼ਮੀਰ 'ਚ ਤਾਂ ਨਾ ਇਹਨਾਂ ਦਿਨਾਂ ਤੋਂ ਹੀ ਠੰਡ ਸ਼ੁਰੂ ਹੋ ਜਾਂਦੀ ਹੈ ਤੇ ਸਰਦੀਆਂ 'ਚ ਇਹ ਲੋਕ ਹੈਲੀਕਾਪਟਰ ਦੀ ਵਰਤੋਂ ਕਰਦੇ ਆ। ਜੇ ਇਹਨਾਂ ਨੇ ਸ਼੍ਰੀਨਗਰ ਜਾਂ ਬਾਂਦੀਪੋਰਾ ਆਉਣਾ ਹੈ, ਜਾਣਾ ਹੈ, ਐਮਰਜੈਂਸੀ ਹੈ, ਹੈਲੀ ਤੇ ਜਾਂਦੇ ਆ। ਹੁਣ ਆਪਾਂ ਜਾ ਰਹੇ ਹਾਂ ਜੀ ਪਿੰਡ ਦੇ ਵਿੱਚ ਤੇ ਪਿੰਡ ਦੇ ਲੋਕਾਂ ਨਾਲ ਗੱਲਾਂ ਬਾਤਾਂ ਕਰਾਂਗੇ। ਤੇ ਪਹਿਲਾ ਪਿੰਡ ਆਊਗਾ ਅਛੂਰਾ ਤੇ ਦੂਸਰਾ ਆਉਂਦਾ ਚੋਰਵਿਨ। ਚੋਰਵਿਨ ਜਾਣ ਘੱਟ ਦਿੰਦੇ ਆ ਤੇ ਅਛੂਰਾ ਪਿੰਡ ਦੇਖਦੇ ਆ ਆਪਾਂ। ਜਿਹੜਾ ਇਹ ਰੋਡ ਜਾਂਦਾ ਨਾ ਸਾਹਮਣੇ ਵਾਲਾ, ਇਹ ਸਿੱਧਾ ਐਲ ਓ ਸੀ ਨੂੰ ਜਾਂਦਾ ਹੈਗਾ। ਜਿੰਨੇ ਆਪਾਂ ਪਿੰਡ ਦੇਖੇ ਸੀਗੇ ਪਿਛਲੇ ਵਲੌਗ 'ਚ, ਉਹ ਇਸ ਰੋਡ ਤੇ ਜਾ ਕੇ ਦੇਖੇ ਸੀਗੇ। ਤੇ ਹੁਣ ਇਹ ਪੁਲ ਟੱਪ ਕੇ ਆਪਾਂ ਦਰਿਆ ਦੇ ਦੂਸਰੇ ਪਾਸੇ ਜਾਵਾਂਗੇ ਤੇ ਪਰਾਂ ਵਾਲੇ ਪਾਸੇ ਇੱਧਰ ਦੋ ਪਿੰਡ ਰਹਿ ਜਾਂਦੇ ਆ। Ripandeep, R I P A N T W P Singh. ਹਾਂ, ਰਿਪਨਦੀਪ ਸਿੰਘ।
कहाँ से आया?
मैं सर पंजाब से, आज डाबर से, वैसे वैसे पंजाब से हूँ।
पंजाब से ना?
ਕਿਸ਼ਨ ਗੰਗਾ ਦਰਿਆ ਦਾ ਆਪਾਂ ਪੁਲ ਟੱਪ ਕੇ ਦੂਸਰੇ ਪਾਸੇ ਆ ਗਏ ਤੇ ਜਿਹੜਾ ਡਾਵਰ ਸ਼ਹਿਰ ਹੈ ਉਹ ਪਰਾਂ ਵਾਲੇ ਪਾਸੇ ਤੁਹਾਨੂੰ ਦਿਖ ਰਿਹਾ, ਦੂਸਰੇ ਪਾਸੇ ਰਹਿ ਗਿਆ। ਤੇ ਸਾਹਮਣੇ ਵਾਲੇ ਪਾਸੇ ਜਿਹੜੀ ਪਹਾੜੀ ਦਿਖ ਰਹੀ ਹੈ ਉਹਦਾ ਨਾਮ ਹੈਗਾ ਹਾਬਾ ਖਤੂਨ ਤੇ ਕਸ਼ਮੀਰ ਦੇ ਇਤਿਹਾਸ 'ਚ ਇਹਦਾ ਬੜਾ ਹੀ ਖਾਸ ਸਥਾਨ ਹੈਗਾ। ਤੇ ਸੁਣਦੇ ਆਂ ਵੀ ਇਹ ਪਹਾੜੀ ਦਾ ਪਾਣੀ ਪੀਣ ਨਾਲ ਸਾਰੇ ਰੋਗ ਦੂਰ ਹੁੰਦੇ ਆ। ਇਹ ਆ ਗਿਆ ਜੀ ਪਹਿਲਾ ਪਿੰਡ ਅਛੂਰਾ ਤੇ ਇਹ ਜਿਹੜਾ ਪਿੰਡ ਹੈਗਾ ਬਾਕੀ ਪਿੰਡਾਂ ਵਰਗਾ ਹੀ ਆ ਤੇ ਜ਼ਿਆਦਾ ਆਪਾਂ ਇੱਥੇ ਰੁਕਦੇ ਨਹੀਂ, ਕਿਉਂਕਿ ਮੈਂ ਤੁਹਾਨੂੰ ਆਲਰੇਡੀ ਦਿਖਾ ਚੁੱਕਿਆ ਪਿਛਲੇ ਸਾਰੇ ਵਲੌਗ 'ਚ ਕਿਵੇਂ ਦੇ ਘਰ ਹੈ, ਕਿਵੇਂ ਦਾ ਰਹਿਣ ਸਹਿਣ ਹੈ ਇਹਨਾਂ ਲੋਕਾਂ ਦਾ, ਹਨਾ। ਤੇ ਬਾਕੀ ਉਵੇਂ ਦੀਆਂ ਗਲੀਆਂ ਇਸੇ ਪਿੰਡ 'ਚ ਵੀ ਉਵੇਂ ਦਾ ਸਾਰਾ ਕੁਝ ਹੈ। ਇਹਨਾਂ ਪਿੰਡਾਂ ਦੇ ਯਾਰ ਜਿਹੜੇ ਲੋਕ ਆ ਨਾ, ਉਹ ਬੜੇ ਮਹਿਮਾਨ ਨਵਾਜ਼ ਤੇ ਮਿਲਣਸਾਰ ਨੇਗੇ। ਸਲਾਮ ਸਰ, कैसे हो जी जनाब?
हाँ जी, क्या हाल है? ठीक ठाक हो? दुआ दुआ। कहाँ से हो?
ठीक हो? मैं पंजाब से हूँ, आप कहाँ से?
जी, हम गुरेज से। आप पंजाब कौन सी जगह से?
यहीं से हो हैं?
हाँ जी, यहीं से, अछोरा गांव से, गुरेज अछोरा गांव से।
अच्छे, कई बार मैंने सोचा बिजनेस करते हैं इधर उधर से आगे लोग।
हाँ जी, हाँ, नहीं नहीं नहीं, हम यहाँ ही के लोकल है।
अच्छा अच्छा, यहीं। हम्म
तहसील गुरेज में ये गांव पड़ता है अछूरा, और ये बिल्कुल पाकिस्तान बॉर्डर के पास ही है। यहाँ से करीब अ, चार किलोमीटर पाकिस्तान बॉर्डर है जी।
चार किलोमीटर।
चार किलोमीटर यहाँ से ऊपर।
अच्छा, अगला गांव ए, वन से। अच्छा,
इस साइड में आपको शायद नहीं छोड़ा होगा, ये चोरन गांव आता है, आर्मी का चेक पोस्ट है और टूरिस्ट को न- वहाँ अलाउ नहीं है चोरन जाने के लिए।
चोरवन। हाँ हाँ,
तो आप यहीं तक ही, हबा खातून स्प्रिंग जो है, यहीं तक ही आप जाते हैं।
अच्छा, हाँ, अलाउड क्यों नहीं करते?
अलाउड ये <clears throat> फौज का मामला है, फौज ने सिक्योरिटी पर्पज से टूरिस्ट को अलाउ नहीं किया है और उम्मीद है कि अगले साल शायद चोरन तक अलाउ हो जाएगा।
हाँ, ਅੱਛਾ। ਹੁਣ ਆਪਾਂ ਜਾ ਰਹੇ ਹਾਂ ਇਸ ਪਿੰਡ ਦੇ ਖੇਤਾਂ 'ਚ ਤੇ ਸਾਹਮਣੇ ਵਾਲੇ ਪਾਸੇ ਖੇਤਾਂ 'ਚ ਕੁਝ ਘਰ ਨੇ ਤੇ ਉਹ ਦੇਖਦੇ ਹਾਂ ਤੇ ਨਾਲ ਹਾਬਾ ਖਤੂਨ ਪਹਾੜੀ ਦੇਖਦੇ ਹਾਂ। ਤੇ ਜਿਹੜੀ ਹਾਬਾ ਖਤੂਨ ਦੀ ਮੈਂ ਗੱਲ ਕਰ ਰਿਹਾ ਸੀ ਨਾ, ਕਸ਼ਮੀਰ ਦੇ ਲੋਕ ਇਹਨੂੰ ਬੜਾ ਪਵਿੱਤਰ ਮੰਨਦੇ ਆ ਤੇ ਇੱਥੋਂ ਦਾ ਪਾਣੀ ਪੀਂਦੇ ਆ, ਜਿਵੇਂ ਆਪਾਂ ਕਿਸੇ ਗੁਰਦੁਆਰਾ ਸਾਹਿਬ ਚੋਂ ਜਾਂ ਸਰੋਵਰ ਚੋਂ ਲੈ ਕੇ ਆਉਂਦੇ ਨਾ, ਉਸੇ ਤਰ੍ਹਾਂ ਇਹਨੂੰ ਅੰਮ੍ਰਿਤ ਮੰਨਦੇ ਆ। ਤੁਸੀਂ ਇਹ ਗੱਲ ਦੇਖੋ ਯਾਰ, ਜਿਹੜੇ ਰਾਹਾਂ ਤੇ ਆਪਾਂ ਤੁਰੇ ਜਾਂਦੇ ਆ ਨਾ, ਤੇ ਸਰਦੀਆਂ 'ਚ ਇੱਥੇ ਪੰਦਰਾਂ ਪੰਦਰਾਂ ਫੁੱਟ ਬਰਫ਼ ਹੁੰਦੀ ਹੈ ਤੇ ਇਹਨਾਂ ਲੋਕਾਂ ਨੂੰ ਸਰਵਾਈਵ ਕਰਨਾ ਕਿੰਨਾ ਔਖਾ ਹੈ, ਜਾਂ ਕੋਈ ਐਮਰਜੈਂਸੀ ਹੋ ਜੇ ਚੱਲ ਕੇ ਜਾਣਾ ਕਿੰਨਾ ਔਖਾ ਹੈ, ਉਹ ਗੱਲ ਦੇਖੋ। ਇਹ ਪਿੰਡ ਆ ਗਿਆ, ਸਾਹਮਣੇ ਵਾਲੇ ਪਾਸੇ ਕੁਝ ਘਰ ਨੇ ਤੇ ਉਹੀ ਕੁਝ ਹੈ ਜਿਹੜਾ ਤੁਹਾਨੂੰ ਪਿਛਲੇ ਵੈਸੇ ਚਾਰ ਪੰਜ ਵਲੌਗ 'ਚ ਦਿਖਾਇਆ, ਖੇਤੀ ਪੱਤੀ ਤੇ ਲਗਭਗ ਜਿਵੇਂ ਆਪਣੇ ਸਾਰੇ ਪੰਜਾਬ 'ਚ ਇੱਕੋ ਜਿਹੀ ਫਸਲ ਸੇਮ ਹੁੰਦੀ ਆ, ਉਹੀ ਕੁਛ ਇੱਥੇ ਵੀ। ਤੇ ਘਰ ਘਰ ਵੀ ਉਵੇਂ ਨੇ, ਪਿੰਡ ਤਾਂ ਨਹੀਂ ਆਪਾਂ ਬਹੁਤਾ ਦੇਖਦੇ। ਤੇ ਉਹ ਸਾਹਮਣੇ ਵਾਲੇ ਪਾਸੇ ਜਿਹੜਾ ਹੈਗਾ ਏਰੀਆ ਦੱਸਦੇ ਆ ਵੀ ਲੋਕਲ ਪਾਕਿਸਤਾਨ ਦਾ ਹੈਗਾ, ਉਧਰਲਾ ਸਾਹਮਣੇ ਵਾਲੇ ਪਾਸੇ, ਉਧਰ ਆਪਾਂ ਨਹੀਂ ਜਾਵਾਂਗੇ ਇੰਨੀ ਦੂਰ ਤੱਕ। ਸਾਹਮਣੇ ਉਹ ਚੈੱਕ ਪੋਸਟਾਂ ਵੀ ਨੇ ਤੇ ਆਪਾਂ ਇਹ ਪਿੰਡ ਪਿੰਡ 'ਚ ਰਹਾਂਗੇ ਪਿੱਛੇ। ਇਹ ਪਿੰਡ ਦੇ ਬਈ ਬਿਲਕੁਲ ਚਾਰੇ ਪਾਸੇ ਪਾਕਿਸਤਾਨ ਹੈ ਤੇ ਇੰਡੀਆ ਪਾਕਿਸਤਾਨ 'ਚ ਵਸਿਆ ਹੋਇਆ ਅਸਲ 'ਚ ਇਹ। ਆਹ ਹੁਣ ਆਪਾਂ ਇੰਡੀਆ 'ਚ ਖੜੇ ਆ, ਇਹ ਪਹਾੜ ਦੇ ਪਿਛਲੇ ਪਾਸੇ ਦੱਸ ਰਹੇ ਆ, ਕਹਿੰਦੇ ਇਹਦੇ ਪਿੱਛੇ ਪਾਕਿਸਤਾਨ ਹੈ ਸਾਰਾ। ਤੇ ਇਧਰੋਂ ਇਹਦੇ ਪਿਛਲੇ ਪਾਸੇ ਜਿਹੜਾ ਉਹ ਸਾਹਮਣੇ ਵਾਲਾ ਨਾ, ਉਹਦੇ ਪਿਛਲੇ ਪਾਸੇ, ਉਹ ਤਾਂ ਤੁਹਾਨੂੰ ਦੱਸ ਹੀ ਤਾਂ ਇੱਧਰਲੇ ਪਾਸੇ ਇੱਧਰ ਆ ਸਾਰਾ ਇੰਡੀਆ 'ਚ ਆ ਜਾਂਦਾ। ਇਹ ਪੂਰੀ ਵਾਦੀ ਹੈ, ਵੈਲੀ 'ਚ ਇਹ ਖੁੱਲਾ ਸਾਰਾ ਪਿੰਡ ਆ ਤੇ ਕੰਮਕਾਰ ਆਪਦੇ ਨਿਬੇੜ ਰਹੇ ਆ, ਖੇਤੀ ਪੱਤੀ ਇਹ। ਅਸਲ ਮੇ ਨਾ ਅਸੀਂ ਥੋੜਾ ਜਿਹਾ ਲੇਟ ਆਏ ਆ, ਜਿਵੇਂ ਪਹਿਲਾਂ ਵੀ ਮੈਂ ਪਿਛਲੇ ਵਲੌਗ 'ਚ ਵੀ ਬੋਲਿਆ ਸੀਗਾ, ਜੂਨ ਦੇ ਮਹੀਨੇ ਤੇ ਪੂਰੀ ਗ੍ਰੀਨਰੀ ਹੁੰਦੀ ਹੈ ਤੇ ਹਰਾ ਭਰਾ ਹੁੰਦਾ ਹੈ ਸਾਰਾ। ਤੇ ਹੁਣ ਤਾਂ ਸਾਰੇ ਲੋਕ ਆਪਣੇ ਕੰਮਕਾਰ ਕਰ ਰਹੇ ਹੈਗੇ ਤੇ ਨਹੀਂ ਨਹੀਂ ਕਿਸੇ ਨੂੰ ਇਹਤੇ ਪੁੱਛ ਲੈਂਦੇ, ਆਪਾਂ ਕੰਮ ਤੋਂ ਹਟਾ ਨਹੀਂ ਸਕਦੇ, ਅੱਗੇ ਲੈ ਜਾਂਦੇ ਹਨਾ ਕਿਸੇ ਨੂੰ ਅੱਗੇ ਤੱਕ ਲਾਸਟ ਤੱਕ ਜਾ ਕੇ ਦੇਖ ਆਉਂਦੇ। ਤੇ ਬਾਕੀ ਪਿੰਡਾਂ ਵਰਗਾ ਪਿੰਡ ਹੈ ਵੀ, ਜਿਵੇਂ ਬਾਕੀ ਪਿੰਡ ਸੀਗੇ ਤੇ ਉਵੇਂ ਦਾ ਹੀ ਇਹ ਪਿੰਡ ਬਣਿਆ ਹੋਇਆ ਸਾਰੇ ਦਾ ਸਾਰਾ। ਬਹੁਤ ਵਧੀਆ ਲੱਗਿਆ ਯਾਰ ਇਹ ਪਿੰਡ ਜਾ ਕੇ, ਬਹੁਤ ਘੈਂਟ ਮਾਹੌਲ ਹੈ ਤੇ ਹਾਫ ਹਾਫ ਜਿਹਾ ਦਿਖਦਾ ਦੋਨਾਂ ਦੇ ਪਾਸੇ, ਕਿਉਂਕਿ ਅੱਧਾ ਇੰਡੀਆ ਦਿਖਦਾ ਇੱਥੋਂ, ਅੱਧਾ ਪਾਕਿਸਤਾਨ ਦਿਖਦਾ। ਹੈਲੋ ਜੀ, ਕੈਸੇ ਹੋ? ਇਹ ਬਜ਼ੁਰਗ ਛੱਲੀਆਂ ਕੱਢੀ ਜਾਂਦੇ ਆ, ਖੇਤੀ ਪੱਤੀ ਇਹਨਾਂ ਦੀ ਬਾਰਡਰ ਕਰਕੇ ਮੈਨੂੰ ਲੱਗਦਾ ਇਹਨਾਂ ਦੀ ਤਾਂ ਨਹੀਂ ਮੁਸ਼ਕਲ ਹੁੰਦੀ ਹੋਣੀ, ਆਪਣੇ ਤਾਂ ਮੁਸ਼ਕਲ ਹੋ ਜਾਂਦੀ ਹੈ ਥੋੜੀ ਜਿਹੀ ਪੰਜਾਬ 'ਚ। ਮੱਕੀ ਪੱਕ ਗਈ ਬਜ਼ੁਰਗਾਂ ਦੀ ਤੇ ਛੱਲੀਆਂ ਕੱਢ ਲਈਆਂ। ਇਹ ਮਕਈ ਹੈ
हाँ, मकई सर।
तो छल्ली निकाल रहे हो अभी?
हाँ, छलन कर रहे हैं।
ठीक है, इसको अभी संभाल के रखोगे खाने के लिए या पशुओं के लिए?
हाँ, अभी इसको सुखाएंगे कूट के, पहले कूटेंगे फिर सुखाएंगे, सूखने के बाद इसको हम खाने रोटी बनाएंगे, इसका आटा पीस के।
अच्छा, सर्दियों में।
हाँ, सर्दियों में।
ठीक है, तो इसका आटा बना दोगे?
हाँ, आटा बनाएंगे ना, चक्की है पत्थर, उधर पानी की चक्की है, उधर ही बनाते हैं।
आटा खुद ही बनाते हो? अच्छा, उधर चक्की पानी में।
हाँ, पानी में चक्की।
ठीक है ठीक है, वो जो नीचे दरिया बगता है उसमें।
हाँ हाँ हाँ, उधर ही नाले से पानी आता है।
ठीक है ठीक है ठीक है ठीक है। ये आपका आपका खेती कहाँ तक है? ये अपना इधर ये लास्ट है, जैसे ये लास्ट पहाड़ है, तो आप खेती ऊपर तक करने जाते हो?
हाँ हाँ, ये लास्ट है।
आप
हाँ, हम ये जंगल तक करने जाते हैं।
परमिशन देते हैं?
हाँ, ये अपना एरिया।
अच्छा, उसके उस साइड पाकिस्तान है।
हाँ, आगे पाकिस्तान का।
ठीक है, इधर तो शांति होगी, ऐसा कुछ तो नहीं होगा?
हाँ, बिल्कुल माहौल फिट है इधर।
अच्छा, जैसे उधर बाकी बॉर्डर पर होता है ऐसा तो नहीं है इधर कुछ?
नहीं नहीं, बिल्कुल यहाँ हम सुखी से जीते हैं, सुखी से अच्छा हिसाब से। फौज भी हमारे साथ ठीक ठाक है, हम भी फौज के साथ ठीक ठाक।
कहीं वो तो नहीं होया जैसे गोलाबारी होती रहती है बॉर्डर पे?
नहीं, गोलाबारी होती है जिस टाइम थोड़ा यहाँ से भी छेड़ते हैं ना, यहाँ से जैसे बम फेंका या पाकिस्तान से कोई बम फेंका अचानक, फिर इधर से जवाबी कार्रवाई देते हैं।
हाँ, तो उन्होंने फिर
फिर उस टाइम कुछ
अच्छा
आज से तकरीबन दस बीस साल पहले एक नुकसान भी हो गया हमारा, कैजुअल्टी हो गया इधर।
नुकसान हम्म दस साल पहले हुआ था, उसके बाद तो शांति है बिल्कुल।
हाँ, जब उसके बाद में शांति है।
ठीक है, अभी कुछ नहीं है ऐसा है, नॉर्मल है, हैं?
अब अभी कुछ नहीं, अभी ठीक ठाक नॉर्मल है, ठीक।
चलो अच्छा है, नॉर्मल ही रहे, है ना?
हाँ, हम भी चाहते हैं ये नॉर्मल रहे पहाड़ी।
हाँ, पीसफुल रहे, शांति से रह, सभी लोग रह सके इधर।
हाँ सर, हाँ सर, हाँ हाँ ठीक है।
ਇਹ ਨਾ ਪਿੰਡ ਦੇ ਲੋਕਾਂ ਨੂੰ ਕਾਫੀ ਸਾਰਾ ਰੁਜ਼ਗਾਰ ਵੀ ਮਿਲਿਆ ਹੋਇਆ ਤੇ ਆਰਮੀ ਦੇ ਨਾਲ ਇਹ ਪੋਟਰ ਦਾ ਕੰਮ ਕਰਦੇ ਆ। ਤੇ ਜਿਵੇਂ ਆਰਮੀ ਦਾ ਸਾਰਾ ਸਮਾਨ ਹੈ ਇਹ ਉੱਪਰ ਚੈੱਕ ਪੋਸਟਾਂ ਤੇ ਜਿਹੜਾ ਛੱਡ ਕੇ ਆਉਣਾ, ਤੇ ਇਹ ਮਤਲਬ ਖੱਚਰਾਂ ਤੇ ਲੱਦ ਕੇ ਉੱਪਰ ਤੱਕ ਇਹ ਛੱਡ ਕੇ ਆਉਂਦੇ ਹੈਗੇ। ਵਧੀਆ ਰਲ ਮਿਲ ਕੇ ਰਹਿੰਦੇ ਆ ਯਾਰ, ਤੇ ਬਾਈ ਵਾਕ ਵੀ ਜਾਂਦੇ ਆ, ਖੱਚਰਾਂ ਤੇ ਛੱਡ ਕੇ ਆਉਂਦੇ ਆ ਨਾਲੇ। ਇਹ ਦੇਖੋ ਤੇਲ ਤੂਲ ਛੱਡ ਕੇ ਆਏ ਉੱਪਰਲੇ ਪਾਸੇ ਜਮਾ। ਕਈ ਪਿੰਡਾਂ 'ਚ ਨਾ ਮੈਂ ਦੇਖਿਆ ਸੀ ਇਹ ਯਾਕ ਸੀ ਜਿਹੜੇ ਯਾਕਾਂ ਨਾਲ ਕਰਦੇ ਸੀਗੇ, ਆਪਣੇ ਜਿਹੜਾ ਤੂੜੀ ਕੱਢਦੇ ਸੀਗੇ, ਤੇ ਇਹ ਆਪਣੇ ਇਹਨਾਂ ਨਾਲ ਖੱਚਰਾਂ ਨਾਲ ਵੀ, ਪਰ ਇਹਨਾਂ ਦਾ ਮਿਕਸ ਬਰੀਡ ਕਰਕੇ ਵਿੱਚ ਹੀ ਬਲਦ ਨੇ, ਯਾਕ ਹੈ, ਖੱਚਰ ਵੀ ਲਾ ਰੱਖਿਆ, ਸਾਰਾ ਕੁਝ ਹੈ। ਲਓ ਵੀ ਇਹ ਲਾਸਟ ਘਰ ਹੈਗਾ, ਜਮਾ ਲਾਸਟ ਘਰ ਤੱਕ ਵੀ ਪਹੁੰਚ ਗਏ ਆਪਾਂ ਇਹ ਪਿੰਡ ਦਾ। ਐਦੋਂ ਬਾਅਦ ਕੋਈ ਅੱਗੇ ਘਰ ਨਹੀਂ ਹੈਗਾ। ਕੈਸੇ ਹੋ? ਘਰ ਪਰਿਵਾਰ ਠੀਕ ਹੈ? ਖੇਤੀ ਨਿਕਾਲ ਲਿਆ?
हाँ, खेती बस यही यही निकाल दिया सर।
ठीक है। ये कहाँ तक जा सकते हैं हम लास्ट?
अब लास्ट तो आप तो ये बॉर्डर तक जा सकते हैं, यहाँ पोस्ट है।
ये बॉर्डर कहाँ है, कितनी दूर है यहाँ से?
यहाँ से तो ज़्यादा दूर नहीं। कौन सा ये इंडिया का?
हाँ, इंडिया का। हाँ,
इंडिया का तो नज़दीक तो दो तीन मिनट लगेंगे।
दो दो मिनट में बॉर्डर पहुंच जाएंगे, इतना पास है।
हाँ, बस यही नज़दीक है ना।
अच्छा, ये सामने बॉर्डर है बस इंडिया का।
हाँ, सामने है। हाँ, पाकिस्तान कम से कम आधा घंटा लगेगा यहाँ से पाकिस्तान जाना, पैदल जाना।
पाकिस्तान कितनी दूर है यहाँ से अगर पैदल जाना है? अच्छा, आधे घंटे में।
फर्स्ट गाँव में, हाँ, दुधगी गाँव में, दुधगी गाँव फर्स्ट।
अच्छा, कौन सा गांव है उधर? दुजकी?
हम्म, दुधगी गाँव, दुधगे दुधगे, हाँ दुधगी गाँव।
क्या दुधिए? अच्छा, दुधिए, ठीक है।
हाँ,
इधर ऐसा तो नहीं होता कोई गोलाबारी वगैरह? शांति है इधर तो?
शांति है अभी। पहले तो दो हज़ार दो में तो फायरिंग हुई, उस समय कोई नुकसान हो गया गाँव में, कुछ आदमी मारे, एक दो कोई मुलाजिम थे, कोई कुछ तो नुकसान हो गया, माल मवेशी का नुकसान हो गया, आदमी कुछ नुकसान हो गया बस।
अच्छा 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 अच्छा। वहां तक जाने देते हैं ये पोस्ट तक?
कौन सा पोर्ट तक?
जो ये लास्ट वाला है?
लास्ट जो पाकिस्तान का?
नहीं नहीं, यहाँ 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 जाने दे देंगे।
नहीं, हाँ यहाँ जाना दे देंगे।
इससे आगे इंडियन आर्मी भी नहीं है, फौज भी नहीं है।
हाँ दे ना ना फौज भी नहीं कोई पाकिस्तान के।
अच्छा, इस पूरा इसके आगे पाकिस्तान की आर्मी है।
हम्म हम्म हम्म।
ये आर्मी का भी लास्ट यही है।
हाँ ये ये लास्ट है,
आपका तो घर बिल्कुल बॉर्डर पे है फिर।
बॉर्डर पे ही। ये नया बनाया हमने, हो गया इसको पाँच छः साल।
ਅੱਛਾ, ਇਹ ਬਾਈ ਦਾ ਘਰ ਦੇਖੋ ਬਈ, ਬਾਰਡਰ ਤੇ ਬਾਈ ਬੈਠਾ। ਲਾਸਟ ਗਾਉਂ ਹੈ ਮੇਰੇ, ਲਾਸਟ ਘਰ ਹੈ ਆਪਕਾ ਇੰਡੀਆ का, है ਨਾ? ਲੈ ਇੰਡੀਆ ਦਾ ਲਾਸਟ ਘਰ ਹੈ ਬਾਈ ਦਾ, ਇੱਥੇ ਪਾ ਰੱਖਿਆ ਹੈਗਾ। वो जो ऊपर सामने चेक पोस्ट दिखती है वो इंडिया की है?
हैं?
ये वाला जो है ये है इंडिया का, वो आगे जो जंगल में दिख रहा है ना, वो है पाकिस्तान का जो जंगल के पास है।
हाँ, जंगल में कहाँ से दिखता है?
हाँ,
कहाँ से? मुझे तो नहीं दिख रहा।
वो यहाँ से दिख रहा है रोड से, वो आगे।
ਇਹਦੇ ਘਰ ਤੋਂ ਨਾ ਸਾਹਮਣੇ ਵਾਲੇ ਪਾਸੇ ਪਾਕਿਸਤਾਨ ਦੀ ਚੈੱਕ ਪੋਸਟ ਵੀ ਦਿਖਦੀ ਹੈ। ਤੇ ਘਰ ਦੇਖੋ ਕਿੱਡਾ ਵਧੀਆ, ਨਾਲੇ ਅੱਧਾ ਇੰਡੀਆ ਦੇਖਦਾ, ਅੱਧਾ ਪਾਕਿਸਤਾਨ। पाकिस्तान भी आप देखते हो डेली, इंडिया तो देखते देखते हो हैं?
हाँ, इंडिया तो देखते ही देखते हैं सर, पाकिस्तान तो।
दो मुल्क देखते हो आप, दो दो देश देखते हो जहां से।
हाँ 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 हाँ, पाकिस्तान भी इंडिया भी।
हाँ ठीक है यार, अच्छा है, अच्छा लगा। Thank you, thank you so much.
अभी उनका पता नहीं कहाँ उधर से निकालते हैं पानी।
अच्छा, ये वो कहीं और से लेके जाते हैं, ठीक है।
हाँ हाँ,
पहले एक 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 जगह से पानी पीते थे दोनों, दोनों आर्मी वाले, ठीक है।
एक एक हाँ एक एक चश्मे से पेड़ पे। हाँ दोनों, पाकिस्तान वाले भी इंडिया भी।
ਸੋ ਇਹ ਸੀਗਾ ਪਿੰਡ ਇਹ ਸਾਰਾ ਕੁੱਲ ਮਿਲਾ ਕੇ ਜਿਹੜਾ ਤੁਹਾਨੂੰ ਸਾਹਮਣੇ ਦਿਖ ਰਿਹਾ। ਕੁਛ ਘਰ ਇੱਧਰਲੇ ਪਾਸੇ ਨੇ, ਕੁਛ ਘਰ ਇਹ ਦਰਿਆ ਦੇ ਪਰਾਂ ਵਾਲੇ ਪਾਸੇ ਨੇ। ਆਮ ਹੀ ਜਿਵੇਂ ਆਪਣੇ ਪਿੰਡਾਂ 'ਚ ਹੁੰਦਾ ਉਹੀ ਕੁਛ ਇੱਥੇ ਹੈ, ਅੱਧੇ ਕਿਤੇ ਰਹਿੰਦੇ, ਅੱਧੇ ਕਿਤੇ ਰਹਿੰਦੇ ਆ। ਤੇ ਬਾਕੀ ਫੌਜ ਬਹੁਤ ਮਦਦ ਕਰਦੀ ਹੈ ਯਾਰ ਇਹਨਾਂ ਲੋਕਾਂ ਦੀ, ਇਹਨਾਂ ਮਤਲਬ ਪਿੰਡਾਂ ਦੀ, ਜਿੰਨੇ ਵੀ ਪਿੰਡ ਹੈ ਹਨਾ, ਕਿਉਂ ਕਿਸੇ ਵੀ ਐਮਰਜੈਂਸੀ ਜਦੋਂ ਕੋਈ ਹਾਲਾਤ ਬਣ ਜਾਂਦੇ ਇਹੋ ਜਿਹੇ, ਤੇ ਫੌਜ ਹਮੇਸ਼ਾ ਇਹਨਾਂ ਸਾਰੇ ਲੋਕਾਂ ਦੇ ਨਾਲ ਆ ਕੇ ਖੜਦੀ ਹੈਗੀ। ਕਹਾਂ ਲਾਲ ਮਿੱਟੀ, ਕਹਾਂ
ये ये जो आगे दिखाई देती है जंगल के बीच में, हाँ ये
ਉਹ ਸੈਂਟਰ में, बीच में।
लाल मिट्टी, ठीक है, वो पाकिस्तान है, ठीक है।
बीच में वो पाकिस्तान।
तो उनकी चेक पोस्ट भी दिखती है यहाँ से क्या? चेक पोस्ट दिखता है?
यहाँ यहाँ से ही दिखाते दिखाते नीचे होते उसका चेक पोस्ट जो है वो नीचे है डाउन में, वो है पाकिस्तान।
अच्छा अच्छा, चेक पोस्ट नीचे है।
वो चेक वो
किधर? उधर वाला, वो जो ऊंचे वाला पहाड़ है, वो ऊंचे वाला,
वो वो वो, वो बंकर है वो उसका उसका बंकर है पाकिस्तान।
अच्छा वो बंकर है, वो भी पाकिस्तान है, ठीक है।
ये हिंदुस्तान है, ये ये है हिंदुस्तान।
ऐस किधर? इधर, ये हिंदुस्तान है इधर।
वो उसके पीछे उसकी सीध में है पाकिस्तान,
अच्छा, उसके पहाड़ के पीछे
नीचे ऐसे उतराई को।
वहां जो दो चेक पोस्ट दिख रही है ऊपर, एक उधर है एक उधर है।
अच्छा एक उधर है, दो है, दो।
हाँ दो है, तो दोनों इंडिया की है या पाकिस्तान की है?
हाँ नहीं नहीं इंडिया के दोनों।
ये दोनों इंडिया के है, पाकिस्तान का इसके पीछे, इसके पीछे पाकिस्तान है।
पाकिस्तान के आगे उसके पीछे वो नजर नहीं आता यहाँ से।
अच्छा हाँ
जो दिखाई देते हैं ना आगे, वो है उनका गांव।
हाँ, उनका गांव भी दिखता है यहाँ से?
हाँ वो ऊपर जो दिखाई, जो पड़े मैदान से दिखाई देते हैं ना जो आगे आगे, हाँ वो जंगल जैसा, वो उनका गांव है।
कहाँ? हाँ हाँ हाँ, मैदान दिखाई देता है, हाँ हाँ। अच्छा, वो उनका गांव है।
हाँ जो फौज ऐसे जाते हैं, ऐसे ऐसे उनको दिखा देखते हैं।
ये साथ जैसे पाउडर काम करते हैं।
वो वहाँ से आगे कोई दस साल, कोई दस साल बारह साल हो गए, वो वहाँ से आवाज़ मारते थे, हम नीचे इधर घास काटते थे इस एरिया में, अपना हिंदुस्तान के एरिया में।
हम्म हम्म, अच्छा अच्छा,
तो जब आर्मी आई तो कोई कुछ गड़बड़ हो गया तो बंद हो गया तब से।
हाँ। अच्छा, आर्मी, जब आर्मी से पहले
हाँ हाँ, आर्मी से पहले उनका थोड़ा बातचीत होता था, बातचीत मतलब दूर से वो आवाज़ मारते थे ना, आवाज़ मारते थे, हम सुनते थे।
उनका दूर से आवाज मार देते थे तो आपको प- सुनता था। अच्छा, वो उधर उनके लोग भी काम करने आते थे आपके?
नहीं नहीं नहीं, वो पोस्ट वाले हैं फौज।
हाँ, अच्छा, फौज वाले आवाज मारते थे तो आपको पता चल जाता था। आर्मी कब आई यहाँ इधर?
आर्मी तो आज दस साल पहले, तो आज दस साल ज़्यादा ज़्यादा मेरे अंदर बीस
बीस साल हो गए। दो हजार के आसपास आई है आर्मी इधर, है ना?
हाँ बीस बीस साल पूरे हो गए
बीस साल हो गए, ठीक है।
तब से बंद।
हम्म, अभी तो अच्छा है, कोई आ, तकलीफ तो नहीं है इधर?
नहीं नहीं, कुछ नहीं, कुछ तकलीफ उनका से फैर होता था, उनका फैर होता था इस एरिया सा, सारे में दो तीन आदमी मर भी गए उनका फैर से, और फैर आ गया उनका बहुत हाँ पाकिस्तान फैर।
अच्छा अच्छा, पाकिस्तान का अभी तो नहीं हुआ फायर कोई?
नहीं नहीं, अभी अभी फैर बंद हो गया।
हम्म, ये तो पाकिस्तान से आता होगा, प- सारा पानी पाकिस्तान से आता है ये।
ये पाकिस्तान से आता है। हाँ हाँ, ये काबुल से आता है, काबुल से, काबुल काबुल ये पाकिस्तान का उनका लास्ट।
काबल, काबल तो अफगानिस्तान में है। ਅੱਛਾ, वहां से आता है ਪੂਰਾ ਪਾਣੀ, ਠੀਕ ਹੈ। ਇਹ ਪਾਣੀ ਬਈ ਪਾਕਿਸਤਾਨ ਤੋਂ ਆਉਂਦਾ ਕਹਿੰਦੇ ਸਾਰਾ, ਜਿੰਨਾ ਇਹ ਆਉਂਦਾ ਆ। ਇਹ ਪਿੰਡ ਦੇ ਕੋਲ ਦੀ ਨਾ, ਆ ਪਿੰਡ ਕੋਲ ਦੀ ਇਹ ਨਾਲਾ ਵਹਿੰਦਾ ਇੱਕ, ਸਾਰੇ ਦਾ ਸਾਰਾ ਪਾਣੀ ਇਹ ਉਧਰੋਂ ਆਉਂਦਾ ਗਿਆ। ਹੱਬਾ ਖਤੂਨ, ਇਹ ਹੱਬਾ ਖਤੂਨ ਕੇ ਪਾਸ ਸੇ ਹੋ ਕੇ ਜਾਂਦਾ ਹੈ ਨਾ ਫਿਰ?
हाँ वो।
ਹਾਂ, ਹੱਬਾ ਖਤੂਨ ਕੋਲ ਦੀ ਹੋ ਕੇ ਜਾਂਦਾ ਹੈਗਾ। ਅੱਧੇ ਪਹਾੜ ਇੰਡੀਆ ਦੇ ਇੱਥੇ ਤੇ ਅੱਧੇ ਪਹਾੜ ਪਾਕਿਸਤਾਨ ਦੇ ਆ। ਪਰਾਂ ਵਾਲੇ ਪਾਸੇ ਪੁਰਾਣੇ ਬਜ਼ੁਰਗ ਦੱਸਦੇ ਆ ਵੀ ਖੇਤੀ ਪੱਤੀ ਵੀ ਉਧਰ ਵੀ ਹੁੰਦੀ ਹੈ, ਇੱਧਰ ਵੀ ਹੁੰਦੀ ਹੈ, ਤੇ ਬਟ ਐਦਾਂ ਸ਼ਾਂਤੀ ਹੈ, ਸਾਰਾ ਕੁਝ ਹੈ ਨਾ, ਵਧੀਆ ਹੈਗਾ। ਤੇ ਬਾਰਡਰ ਤੋਂ ਤੁਹਾਡੇ ਕੋਲੇ ਹੋਰ ਅਜੇ ਵਲੌਗ ਆਉਂਦੇ ਰਹਿਣਗੇ, ਬਾਰਡਰ ਦਾ ਏਰੀਆ, ਬਾਰਡਰ ਦੇ ਪਿੰਡ ਸਾਰੇ ਤੁਹਾਨੂੰ ਘੁਮਾਉਂਦੇ ਰਹਾਂਗੇ। ਦੇਖਦੇ ਰਹੋ ਆਪਣੀ ਕਸ਼ਮੀਰ ਸੀਰੀਜ਼ ਨੂੰ ਤੇ ਮਿਲਦੇ ਆ ਨਵੇਂ ਵਲੌਗ 'ਚ ਨਵੇਂ ਵੀਡੀਓ ਦੇ ਨਾਲ। ਬਾਏ।